ਹਾਂਜੀ, ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਇਹ ਤੀਹ ਬਾਏ ਸੱਠ ਦੀ ਡਿਮੈਂਸ਼ਨ ਆ, ਦੋ ਸੌ ਗਜ਼ ਦੇ ਵਿੱਚ ਇਹ ਬਣੀ ਹੋਈ ਹੈ। ਇਹਦੇ ਵਿੱਚ ਤੁਹਾਨੂੰ ਚਾਰ ਬੈੱਡਰੂਮ, ਤਿੰਨ ਬਾਥਰੂਮ ਤੇ ਜਿਹੜੇ ਬੈੱਡਰੂਮ ਨੇ ਸਾਰਿਆਂ ਦੇ ਵਿੱਚ ਤੁਹਾਨੂੰ ਡਾਊਨ ਸੀਲਿੰਗ, ਪੂਰੀ ਕੋਠੀ ਦੇ ਵਿੱਚ ਹੀ ਡਾਊਨ ਸੀਲਿੰਗ ਮਿਲ ਜੂਗੀ। ਜਿਹੜੀ ਸਟੇਅਰ ਆ, ਉਹਦੇ ਉੱਪਰ ਤੁਹਾਨੂੰ ਪਾਲਿਸ਼ ਦਾ ਕੰਮ ਮਿਲ ਜੂਗਾ। ਰੂਮਾਂ ਦੇ ਵਿੱਚ ਤੁਹਾਨੂੰ ਬੈੱਡ ਮਿਲ ਜਾਣਗੇ, ਕੱਪਬੋਰਡ ਮਿਲ ਜਾਣਗੇ। ਆ ਜਿਵੇਂ ਝੂਮਰ ਲੱਗਿਆ ਹੋਇਆ, ਕਵਰ ਕਰਿਆ ਹੋਇਆ, ਕੰਮ ਚੱਲ ਰਿਹਾ ਕੋਠੀ 'ਚ। ਇੱਕ ਦੋ ਦਿਨ ਦੇ ਵਿੱਚ ਸਾਰਾ ਕੰਮ ਕੰਪਲੀਟ ਹੋ ਜਾਊਗਾ। ਬਾਕੀ ਜ਼ਿਆਦਾ ਜਾਣਕਾਰੀ ਲਈ ਸਾਡੇ ਨੰਬਰ ਤੇ ਫੋਨ ਕਰ ਸਕਦੇ ਹੋ, ਨੌਂ ਅੱਠ ਇੱਕ ਪੰਜ ਨੌਂ ਸੱਤ ਨੌਂ ਜ਼ੀਰੋ ਸੱਤ ਸੱਤ। ਈਸਟ ਫੇਸ ਕੋਠੀ ਰਹਿਣ ਵਾਲੀ ਆ। ਦੋ ਵੱਡੀਆਂ ਗੱਡੀਆਂ, ਇੱਕ ਛੋਟੀ ਆਲਟੋ ਗੱਡੀ ਦੀ ਵੀ ਤੁਹਾਨੂੰ ਪਾਰਕਿੰਗ ਮਿਲ ਜੂਗੀ। ਮੇਨ ਗੱਲ ਕੀ ਹੈ ਕਿ ਇਹ ਜਿਹੜੀ ਨੌਂ ਨੰਬਰ ਰੋਡ ਹੈ, ਉਹਦੇ ਬਿਲਕੁਲ ਨਾਲ ਪੈਂਦੀ ਹੈ ਕੋਠੀ। ਬਾਕੀ ਤੁਸੀਂ ਆ ਕੇ ਇੱਕ ਵਾਰੀ ਕੋਠੀ ਦੇਖੋ, ਤੁਹਾਨੂੰ ਪਸੰਦ ਆ ਜਾਣੀ ਹੈ। ਧੰਨਵਾਦ। ਹੈਲੋ, ਹਾਂਜੀ, ਅਸੀਂ ਫਗਵਾੜੇ ਸੀ ਕੋਠੀ 'ਚ। ਹਾਂ, ਉਹ ਦੂਜੇ ਫੋਨ 'ਤੇ ਕਰੇ ਹੋਏ ਸੀ ਨਾ। ਅੱਛਾ, ਠੀਕ ਹੈ। ਇੱਕ ਫੋਨ ਸਾਇਲੈਂਟ ਪਿਆ ਸੀ। ਠੀਕ ਹੈ, ਠੀਕ ਹੈ ਜੀ। ਨਾ ਨਾ, ਕੋਠੀ 'ਚ ਸੀ ਅਸੀਂ। ਕੋਠੀ 'ਚ ਜਿਹੜਾ ਕੰਮ ਦੱਸਿਆ ਨਾ ਤੁਹਾਨੂੰ, ਉਹ ਦੇਖਣ ਆਏ ਹੋਏ ਸੀ।